ਜੇ ਦੋ ਨੇ ਦੱਸਿਆ, ਮੈਨੂੰ ਲੱਗਦਾ ਤੁਸੀਂ ਸਾਰੇ ਵੀ ਇਸ ਗੱਲ ਦੀ ਹਾਮੀ ਭਰਦੇ ਹੋਵੋਗੇ ਕਿ ਕੋਈ ਪੈਸਾ ਤਾਂ ਨਹੀਂ ਲੱਗਿਆ ਕਿਸੇ ਕੋਈ ਕਿਸੇ ਨੂੰ ਭਰਤੀ ਹੋਣ ਵਾਸਤੇ ਇੱਥੇ ਕੋਈ ਕਿਸੇ ਦਾ ਪੈਸਾ ਤਾਂ ਨਹੀਂ ਲੱਗਿਆ, ਕਿਸੇ ਦਾ ਕੋਈ ਸਿਫਾਰਿਸ਼ ਤਾਂ ਨਹੀਂ ਲੱਗੀ, ਇੱਥੇ ਆ ਗਏ। ਹੁਣ ਇਹਨੂੰ ਮੈਂ ਤੁਹਾਨੂੰ ਪਹਿਲੀ ਨੌਕਰੀ ਨਹੀਂ ਕਹੂੰਗਾ, ਇਹ ਤੁਹਾਡੀ ਪਹਿਲੀ ਨੌਕਰੀ ਨਹੀਂ ਹੈਗੀ, ਨਾ ਹੀ ਆਖਰੀ ਹੈ। ਮਿਹਨਤ ਕਰਿਓ, ਜਿਸ ਤਰ੍ਹਾਂ ਗੁਰਕੀਰਤ ਹੋਰਾਂ ਨੇ ਦੱਸਿਆ ਕਿ ਜਦੋਂ ਇੱਕ ਵਾਰੀ ਤੁਸੀਂ ਸਿਸਟਮ 'ਚ ਵੜ ਗਏ, ਫਿਰ ਮਿਹਨਤ ਕਰੋ, ਉੱਪਰ ਜਾਓ, ਹੋਰ ਹੋਰ ਉੱਪਰ ਜਾਓ। ਪੌੜੀਆਂ ਜਿੰਨੀਆਂ ਤੁਸੀਂ ਬਣਾਓਗੇ ਉਨੀਆਂ ਤੋਂ ਤੁਹਾਡੀ ਮਿਹਨਤ ਜਿਹੜੇ ਜਿਹੜੀ ਹੈ ਉਹ ਅੱਗੇ ਲੈ ਕੇ ਜਾਊਗੀ, ਕਿਉਂਕਿ ਮਿਹਨਤ ਤੋਂ ਵੱਡੀ ਪੌੜੀ ਹੋਰ ਕੋਈ ਨਹੀਂ। ਸੋ ਮਿਹਨਤ ਵਾਲੀਆਂ ਪੌੜੀਆਂ ਰਾਹੀਂ ਚੜ੍ਹੋ, ਅਗਲੀਆਂ ਛੱਤਾਂ, ਅਗਲੀਆਂ ਮੰਜ਼ਿਲਾਂ ਤੁਹਾਡਾ ਇੰਤਜ਼ਾਰ ਕਰ ਰਹੀਆਂ ਨੇ। ਔਰ ਇੱਕ ਗੱਲੋਂ ਇਸ ਗੱਲੋਂ ਵੀ ਤੁਹਾਨੂੰ ਅਸੀਂ ਯਕੀਨ ਦਿਵਾਉਂਦੇ ਹਾਂ ਕਿ ਤੁਹਾਡੇ ਜਦੋਂ ਤੁਸੀਂ ਨੌਕਰੀ ਕਰੋਗੇ ਉਸ ਦੌਰਾਨ ਕੋਈ ਤੁਹਾਨੂੰ ਇਹੋ ਜਿਹੀ ਪੋਜੀਸ਼ਨ 'ਚ ਨਹੀਂ ਪਾਇਆ ਜਾਊਗਾ ਕਿ ਤੁਹਾਨੂੰ ਆਹ ਗਲਤ ਕੰਮ ਕਰਾਇਆ ਜਾਊਗਾ ਤੁਹਾਡੇ ਤੋਂ, ਜਾਂ ਆਹ ਆਹ ਕਰ ਦਿਓ, ਆਹ ਰਿਪੋਰਟ ਨੂੰ ਐਂ ਕਰ ਦਿਓ। ਨਾ, ਜੋ ਸੱਚ ਹੋਊਗਾ ਉਹੀ ਦੱਸਿਓ। ਜੇ ਇੱਥੋਂ ਅਸੀਂ ਤੁਹਾਨੂੰ ਇੱਥੋਂ ਬਿਨਾਂ ਸਿਫਾਰਿਸ਼ ਤੇ ਬਿਨਾਂ ਪੈਸੇ ਦੇ ਕੁਰਸੀਆਂ ਤੇ ਬਿਠਾ ਰਹੇ ਹਾਂ, ਤਾਂ ਉਹਨਾਂ ਕੁਰਸੀਆਂ ਤੇ ਬਹਿ ਕੇ ਤੁਸੀਂ ਵੀ ਬਿਨਾਂ ਸਿਫਾਰਿਸ਼ ਤੇ ਬਿਨਾਂ ਪੈਸੇ ਦੇ ਕੰਮ ਕਰਨੇ ਆ ਲੋਕਾਂ ਦੇ, ਲੋਕਾਂ ਨੂੰ ਇਨਸਾਫ ਦੇਣਾ। ਲੋਕਾਂ ਦੀਆਂ ਦੁਆਵਾਂ ਬਹੁਤ ਵੱਡੀ ਕਰੰਸੀ ਹੈ, ਉਹਦੀ ਕੋਈ ਕੀਮਤ ਨਹੀਂ। माना कि मेरी कमीज पर लाखों दाग हैं, माना कि मेरी कमीज पर लाखों दाग हैं, पर खुदा का शुक्र है कोई धब्बा नहीं। ਦਾਗ ਤੇ ਧੱਬਿਆਂ 'ਚ ਫਰਕ ਹੁੰਦਾ ਹੈ। ਦਾਗ ਸਾਬਣਾਂ ਤੋਂ ਹੁੰਦੀਆਂ ਨੇ, ਧੱਬੇ ਸਦੀਆਂ ਤੋਂ ਹੁੰਦੀਆਂ ਨੇ। ਸੋ ਇਸ ਕਰਕੇ ਕੋਈ ਧੱਬਾ ਨਾ ਲੱਗਣ ਦਿਓ ਆਪਣੇ ਮਾਂ ਪਿਓ ਦੇ ਇੱਜ਼ਤ ਤੇ, ਆਪਣੇ ਪਿੰਡ ਦੇ ਨਾਂ ਤੇ, ਆਪਣੀ ਕੁਰਸੀ ਤੇ ਕੋਈ ਧੱਬਾ ਨਾ ਲੱਗਣ ਦਿਓ। ਸੋ ਅੱਜ ਬਹੁਤ ਖੁਸ਼ੀ ਦਾ ਮੌਕਾ ਹੈ ਜਿਹਦੇ ਵਿੱਚ ਸਾਢੇ ਸਤਾਰਾਂ ਸੌ ਤਾਂ ਤੁਸੀਂ ਮੇਰੇ ਕੋਲ ਜਿਹੜੀ ਗਿਣਤੀ ਦਿੱਤੀ ਹੈ ਉਹਦੇ 'ਚ ਹੈ ਕਿ ਸਾਢੇ ਸਤਾਰਾਂ ਸੌ ਜਿਹੜਾ ਉਹ ਹੋਮ ਡਿਪਾਰਟਮੈਂਟ ਵੱਲੋਂ ਹੈ, ਜੋ ਕਾਂਸਟੇਬਲ ਤੇ ਬਾਕੀ ਪੋਸਟਾਂ ਤੇ, ਤੇ ਨਾਲ ਦੋ ਸੌ ਪੰਜ ਜਿਹੜਾ ਉਹ ਸੋਸ਼ਲ ਜਸਟਿਸ ਮਹਿਕਮਾ ਜਿਹੜਾ ਮੈਡਮ ਕੋਲੇ ਹੈ। ਉਨਤਾਲੀ ਨੌਕਰੀਆਂ ਜਿਹੜੀਆਂ ਨੇ ਉਹ ਐਕਸਾਈ ਰੈਵਨਿਊ 'ਚ ਨੇ, ਐਕਸਾਈਜ਼ 'ਚ ਸੱਠ ਨੇ, ਲੋਕਲ ਗਵਰਨਮੈਂਟ 'ਚ ਲੋਕਲ ਗਵਰਨਮੈਂਟ ਡਿਪਾਰਟਮੈਂਟ ਹੈ ਜਿਹੜਾ ਚਾਰ ਸੌ ਇੱਕੀ ਨੇ, ਕਾਰਪੋਰੇਸ਼ਨ ਡਿਪਾਰਟਮੈਂਟ 'ਚ ਚਾਰ ਨੇ, ਟੈਕਨੀਕਲ ਐਜੂਕੇਸ਼ਨ 'ਚ ਅੱਠ ਨੇ। ਸੋ ਬਹੁਤ ਭਾਰੀ ਗਿਣਤੀ 'ਚ ਇਹਦੇ ਵਿੱਚ ਕੁੜੀਆਂ ਵੀ ਨੇ। ਸੋ ਇਸ ਕਰਕੇ ਬਰਾਬਰ ਦਾ ਮੌਕਾ ਮਿਲਣਾ ਚਾਹੀਦਾ। ਇਹ 'ਚ ਕੋਈ ਭੇਦਭਾਵ ਇਸ ਤਰ੍ਹਾਂ ਦਾ ਨਹੀਂ ਹੁਣ ਅਸੀਂ ਕਰਦੇ। ਕੁੜੀਆਂ ਜ਼ਿਆਦਾ ਪੜ੍ਹਦੀਆਂ, ਸਗੋਂ ਨੰਬਰ ਜ਼ਿਆਦਾ ਆਉਂਦੇ ਆ ਔਰ ਪਰਿਵਾਰ ਪੂਰਾ ਪੜ੍ਹ ਜਾਂਦਾ ਜੇ ਇੱਕ ਕੁੜੀ ਪੜ੍ਹ ਜੇ। ਸੋ ਸਾਡੀਆਂ ਧੀਆਂ ਨੂੰ, ਭੈਣਾਂ ਨੂੰ ਹਰ ਕਿਸਮ ਦੀ ਨੌਕਰੀ ਕਰਨ ਦਾ ਅਧਿਕਾਰ ਵੀ ਹੈ ਤੇ ਉਹ ਕਾਮਯਾਬੀ ਵੀ ਨੇ। ਅਸੀਂ ਤਾਂ ਤਜਰਬਾ ਕਰਕੇ ਦੇਖ ਲਿਆ, ਇਹ ਪੰਜਾਬ ਦੀ ਹਿਸਟਰੀ 'ਚ ਪਹਿਲੀ ਵਾਰ ਹੋਇਆ। ਅੱਜ ਦੇ ਦਿਨ ਵੀ ਇਹ ਪਹਿਲੀ ਵਾਰ ਹੈ ਪੰਜਾਬ 'ਚ ਕਿ ਦਸ ਡੀਸੀ ਕੁੜੀਆਂ ਨੇ ਤੇ ਛੇ ਐਸਐਸਪੀ ਕੁੜੀਆਂ ਨੇ ਪੰਜਾਬ ਦੇ ਵਿੱਚ, ਔਰ ਬਹੁਤ ਅੱਛਾ ਚਲਾ ਰਹੀਆਂ, ਸਾਰੀਆਂ ਆਪਣੇ ਆਪਣੇ ਜ਼ਿੰਮੇਵਾਰੀਆਂ ਨਿਭਾ ਰਹੀਆਂ। ਸੋ ਇਸ ਕਰਕੇ ਮੈਂ ਪਾਰਲੀਮੈਂਟ 'ਚ ਇੱਕ ਵੂਮਨ ਡੇ ਤੇ ਇੱਕ ਬੋਲਿਆ ਸੀ ਕਿ ਇੱਕ ਧੀ ਜਿਹੜੀ ਹਜੇ ਜੰਮੀ ਨਹੀਂ, ਜਿਹੜੀ ਪੈਦਾ ਨਹੀਂ ਹੋਈ, ਹਜੇ ਦੁਨੀਆ ਤੇ ਆਈ ਨਹੀਂ, ਉਹ ਆਪਣੀ ਮਾਂ ਦੇ ਪੇਟ ਚੋਂ ਆਪਣੀ ਮਾਂ ਨਾਲ ਗੱਲ ਕਰ ਰਹੀ ਹੈ ਕਿ ਆ ਜਾ ਬੈਠ ਨੀ ਮਾਏ, ਗੱਲਾਂ ਕਰੀਏ ਕੰਮ ਦੀਆਂ, ਆ ਜਾ ਬੈਠ ਨੀ ਮਾਏ, ਗੱਲਾਂ ਕਰੀਏ ਕੰਮ ਦੀਆਂ, ਰਾਜਗੁਰੂ ਸੁਖਦੇਵ ਭਗਤ ਸਿੰਘ ਮਾਵਾਂ ਹੀ ਨੇ ਜੰਮਦੀਆਂ, ਕੀ ਪਤਾ ਮੈਂ ਜੰਮ ਦੇਵਾਂ ਕੋਈ ਅਗੰਮੜਾ ਮਰਦ ਨੀ ਮਾਏ, ਕੁੱਖ ਦੇ ਵਿੱਚ ਨਾ ਕਤਲ ਕਰਾਈ, ਇਹੀ ਮੇਰੀ ਅਰਜ਼ ਨੀ ਮਾਏ। ਸੋ ਕੋਈ ਪਤਾ ਨਹੀਂ ਕਿਹੜੀ ਮਾਂ ਨੇ ਕਿਹੜਾ ਸੂਰਮਾ ਪੈਦਾ ਕਰ ਦੇਣਾ। ਸੋ ਧੀਆਂ ਨੂੰ ਸਤਿਕਾਰ ਵੀ ਦੇਣਾ, ਪੈਦਾ ਹੋਣ ਦਾ ਅਧਿਕਾਰ ਵੀ ਦੇਣਾ, ਉਹ ਤੋਂ ਬਾਅਦ ਪੜ੍ਹਨ ਦਾ ਵੀ ਜਿਹੜਾ ਫਰਜ਼ ਆ ਉਹ ਨਿਭਾਉਣਾ, ਪੜ੍ਹਾਉਣ ਦਾ ਫਰਜ਼ ਨਿਭਾਉਣਾ। ਅੱਗੇ ਉਡਾਰੀਆਂ ਉਹਨਾਂ ਦੀਆਂ ਆਪਣੀਆਂ ਨੇ।